ਤੋ ਮੈਨੂੰ ਲੱਗਦਾ ਕਿ ਅੱਜ ਦੇਸ਼ ਦੇ ਲੋਕਾਂ ਵਾਸਤੇ ਤੇ ਦੁਨੀਆ ਦੇ ਵਸਤੇ ਪੰਜਾਬੀਆਂ ਵਾਸਤੇ ਅੱਜ ਸਭ ਤੋਂ ਵੱਡਾ ਖੁਸ਼ੀ ਦਾ ਦੇਣਾ ਹੈ ਕਿ ਅੱਜ ਦਵਾਰੇ ਉਸ ਪਰਿਵਾਰ ਦਾ लाडला ਚਿਰਾਗ ਮੈਂ ਸਮਝਦਾ ਕਿ ਮੋੜ ਵਾਪਸ ਸ਼ੋਭਦੀਪ ਮੂਸੇਵਾਲਾ ਭੋਲੇ ਬਾਈ ਦੇ ਘਰੇ ਅੱਜ ਦਵਾਰੇ ਮੈਂ ਸਮਝਦਾ ਕਿ ਰੰਗ ਭਾਗ ਲੱਗੇ ਐ ਅੱਜ ਮੈਂ ਸਮਝਦਾ ਕਿ ਉਜੜੇ ਬਾਗਾਂ ਦੇ ਵਿੱਚ ਦਵਾਰੇ ਮੈਨੂੰ ਲੱਗਦਾ ਕਿ ਮੈਂ ਕਾ ਜਿਹੜੀ ਉਹ ਉਹਨੇ ਆਪਦੀ ਕਿਰਪਾ ਕੀਤੀ ਐ ਸੋ ਬੇਹੱਦ ਖੁਸ਼ੀ ਐ ਸਮੁੱਚੇ ਦੁਨੀਆ ਨੂੰ ਸਮੁੱਚੇ ਪੰਜਾਬੀਆਂ ਨੂੰ ਔਰ ਅਸੀਂ ਵੀ ਅੱਜ ਮੈਂ ਆਪਦੇ ਮਾਤਾ ਚਰਨ ਕੋਰ ਜੀ ਨੂੰ ਸਰ ਚਕਾਉਣਾ ਕਿ ਇਸ ਉਮਰ ਦੇ ਵਿੱਚ ਤਕੜੇ ਹੋ ਕੇ ਕਿਸ ਦਿੜਿੜਤਾ ਦੇ ਨਾਲ ਕਿਉਂਕਿ ਮਨ ਦੇ ਵਿੱਚ ਨਿਸ਼ਾਨਾ ਸੀ ਸ਼ੁਭਦੀਪ ਦੇ ਮਿਸ਼ਨ ਦਾ ਕਿ ਜਿਹੜਾ ਅਧੂਰਾ ਮਿਸ਼ਨ ਰਹਿ ਗਿਆ ਸੀ ਕੋਣੂ ਪੂਰਾ ਕਰਨ ਦਾ ਤੇ ਅੱਜ ਉਹ ਨਿਸ਼ਾਨਾ ਮੇਰਾ خیال ਸੱਚੇ ਪਾਤਸ਼ਾਹ ਨੇ ਉਹਨਾਂ ਦੇ ਘਰੇ ਕਿਰਪਾ ਕੀਤੀ ਹੈ ਮੈਨੂੰ ਤਾਂ ਇੰਜ ਲੱਗਦਾ ਹੈ ਕਿ ਸੱਚੇ ਪਾਤਸ਼ਾਹ ਨੇ ਸ਼ੋਭਦੀਪ ਨੂੰ ਦੁਆਰੇ ਜਨਮ ਦਿੱਤਾ ਹੈ। ਔਰ ਪੰਜਾਬ ਦੇ ਸ਼ੋਭਦੀਪ ਤਖੜਾ ਹੋਵੇ, ਜਵਾਨ ਹੋਵੇ ਤੇ ਫਿਰ ਦੁਆਰੇ ਪੰਜਾਬ ਤੇ ਪੰਜਾਬੀਅਤ ਦਾ ਔਰ ਇਸ ਦੇਸ਼ ਦਾ ਨਾਂ ਰੋਸ਼ਨ ਕਰੇ। ਔਰ ਇਸ ਗੱਲ ਦੇ ਨਾਲ ਮੈਨੂੰ ਲੱਗਦਾ ਕਿ ਪਰਿਵਾਰ ਨੂੰ ਇੱਕ ਜਿਉਣ ਦਾ ਮਕਸਦ ਮਿਲ ਗਿਆ। ਕਿਉਂਕਿ ਰੋਜ਼ ਜੀਰਾ ਪੋਤੇ ਐਸਾ ਚਲਾ ਜਾਵੇ। ਤਿਹੋ ਘਰ ਦੇ ਵਿੱਚ ਸਨਾਟਾ ਹੋਵੇ ਤੇ ਰੋਜ਼ਾਨਾ ਹਜ਼ਾਰਾਂ ਦੀ ਤਦਾਦ ਦੇ ਵਿੱਚ ਲੋਕ ਸ਼ੁਭਦੀਪ ਦੇ ਬੁੱਤ ਦੇ ਉਰੇ ਦਰਸ਼ਨ ਕਰਨ ਆਉਣ ਉਰੇ ਘਰ ਦੇ ਦਰਸ਼ਨ ਕਰਨ ਆਉਣ ਉਰੀ ਮਾਂ ਤੇ ਬਾਪ ਦੇ ਮੈਂ ਸਮਝਦਾ ਕਿ ਉਹਨਾਂ ਨੂੰ ਪੁੱਤ ਰੋਜ਼ ਮਰਦਾ ਸੀ ਸੋ ਅੱਜ ਕਿਤੇ ਨਾ ਕਿਤੇ ਉਹਨਾਂ ਦੇ ਜੀਵਨ ਦਾ ਜਿਹੜਾ ਆਸਰਾ ਉਹ ਅੱਜ ਦੁਬਾਰੇ ਵਾਪਸ ਮਿਲਿਆ ਹੈ ਮੈਂ ਮੁਬਾਰਕ ਬਾ ਦਿਨ ਹੈ ਬਹੁਤ ਖੁਸ਼ੀ ਹੈ ਮਿਲ ਕੇ ਆਏ ਹੈ ਮਾਤਾ ਚਰਨਕੌਰ ਜੀ ਨੂੰ ਸਾਡੇ ਭੈਣ ਜੀ ਹੋਰਾਂ ਨੂੰ ਤੰਦਰੁਸਤ ਨੇ ਬੱਚਾ ਤੰਦਰੁਸਤ ਹੈ ਪੋਲਾ ਭਾਈ ਜੀ ਨੂੰ ਵਧਾਈ ਦਿੱਤੀ ਹੈ ਉਹ ਨਮ ਅੱਖਾਂ ਦੇ ਵਿੱਚ ਜਦੋਂ ਮੈਂ ਦਰਸ਼ਨ ਕੀਤੇ ਸਾਡੇ ਭੈਣ ਜੀ ਹੋਰਾਂ ਦੇ ਕਿਤੇ ਨਾ ਕਿਤੇ ਪੁਰਾਣਾ ਸ਼ੁਭ ਦੀਪ ਵੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਮੈਨੂੰ ਝਲਕ ਰਿਹਾ ਸੀ ਪਰ ਨਾਲ ਹੀ ਨਾਲ ਉਹ ਖੁਸ਼ੀ ਦੇ ਅਥਰੂ ਉਹ ਵੀ ਵਹਿ ਰਹੀ ਸੀ ਕਿ ਚਲੋ ਜੇ ਉਹ ਨਹੀਂ ਤਏ ਸੇ ਕਿ ਤਨਾ ਕਿਤੇ ਰੱਬ ਨੇ ਮੋੜ ਦਵਾਰੇ ਘਰੇ ਰੌਣਕਾਂ ਲਾਈਆਂ ਸੋ ਬਹੁਤ ਖੁਸ਼ੀ ਹੈ ਕਿ ਅੱਜ ਅਸੀਂ ਸਮੁੱਚੀ ਕਾਂਗਰਸ ਪਾਰਟੀ ਦਾ ਪਰਵਾਨ ਔਰ ਬਹੁਤ ਸਾਰੇ ਸ਼ੋਭ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਉਹਨਾਂ ਨੇ ਮੁਬਾਰਕਾਂ ਦਿੱਤੀਆਂ ਪੂਰੀ ਦੁਨੀਆ ਭਰ ਵਿੱਚ ਲੋਕ ਖੁਸ਼ੀ ਮਨਾ ਰਹੇ ਅੱਜ ਅਸੀਂ ਵੀ ਉਹਨ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਮੈਂ ਕਿਹਾ ਸਭ ਤੋਂ ਪਹਿਲਾਂ ਜਾ ਕੇ ਦਰਸ਼ਨ ਕਰਕੇ ਆਈਏ ਉਸ ਮਹਾਨ ਸ਼ਖਸੀਅਤ ਦੇ ਕਿਉਂਕਿ ਜਿਹੜਾ ਸ਼ਬਦੀਪ ਹੈ ਬੜੇ ਕਲਾਕਾਰ ਹੈ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ بڑا ਕਲਾਕਾਰ ਕਿਰ ਜਿਸ ਤਰੀਕੇ ਨਾਲ ਉਹ ਰੱਬ ਦਾ ਬੰਦਾ ਸੀਗਾ 28 ਸਾਲਾਂ ਦੀ ਉਮਰ ਦੇ ਵਿੱਚ ਜਿਨੇ ਪੂਰੀ ਦੁਨੀਆ ਚ ਨਾ ਪੈਦਾ ਕੀਤਾ ਡਰੇਗ ਵਰਗੇ ਲੋਕਾਂ ਨੇ ਕਾਲਿਆਂ ਤੇ ਗੋਰਿਆਂ ਨੇ ਮੂਸੇ ਵਾਲੇ ਪਿੰਡ ਤੇ ਆ ਕੇ ਦਰਸ਼ਨ ਕੀਤੇ ਉਹ ਕੋਈ ਮਾਮੂਲੀ ਗੱਲ ਨਹੀਂ ਸੀ ਉਹ ਉਸੇ ਵਾਹਿਗੁਰੂ ਦੀ ਕਿਰਪਾ ਸੀ ਔਰ ਅੱਜ ਵੀ ਇਸ ਉਮਰ ਦੇ ਵਿੱਚ ਸੱਚੇ ਪਾਤਸ਼ਾਹ ਨੇ ਪਰਿਵਾਰ ਤੇ ਫੇਰ ਕਿਰਪਾ ਕੀਤੀ ਹੈ ਮੈਨੂੰ ਲੱਗਦਾ ਕਿ ਇਹ ਕੋਈ ਰੱਬ ਦਾ ਹੀ ਚੱਕਰ ਹੈ ਇਹ ਵੀ ਸੱਚੇ ਪਾਤਸ਼ਾਹ ਦੀ ਕਿਰਪਾਈ ਹੈ ਸੋ ਬਹੁਤ ਮੁਬਾਰਕਾਂ ਪਰਿਵਾਰ ਨੂੰ ਤੇ ਪੰਜਾਬੀਆਂ ਪੰਜਾਬੀਆਂ ਨੂੰ ਤੇ ਸ਼ੁਭਦੀਪ ਨੂੰ ਪਿਆਰ ਕਰਨਾ ਸਿੰਘ ਦੀ ਕੀ ਪ੍ਰਤੀਕਿਰਿਆ ਸੀ ਪਹਿਲੀ ਜਿਹੜੀ ਤੁਹਾਡੇ ਨਾਲ ਮੈਂ ਤੁਹਾਨੂੰ ਦੱਸਿਆ ਕਿ ਖੁਸ਼ੀ ਵੀ ਸੀ ਤੇ ਅੱਖਾਂ ਦੇ ਵਿੱਚ ਉਹ ਪਰਾਹਣੀਆਂ ਯਾਦਾਂ ਵੀ ਮੈਨੂੰ ਲੱਗਿਆ ਕਿ ਮਹਿਸੂਸ ਕੀਤੀਆਂ ਕਿ ਉਹ ਸ਼ੁਭਦੀਪੀਆਂ ਯਾਦਾਂ ਵੀ ਉਹਨਾਂ ਦੀਆਂ ਅੱਖਾਂ ਵਿੱਚ ਹਾਂਜੀ ਮੈਂ ਪੁੱਛਿਆ ਤੰਦਰੁਸਤ ਹੋ ਕਹਿੰਦੇ ਬਹੁਤ ਤੰਦਰੁਸਤ ਹੈ ਮਨ ਭਰਿਆ ਵਿਆ ਸੀ ਉਹਨਾਂ ਦਾ ਬਹੁਤ ਜ਼ਿਆਦਾ ਬੱਚਾ ਕਹਿੰਦੇ ਨਹੀਂ ਕੋਈ ਤਕਲੀਫ ਨਹੀਂ ਪੁੱਤ ਮੇਰਾ ਸ਼ੁਭ ਵਾਪਸ ਆ ਗਿਆ ਮੈਨੂੰ